Mansa 'ਚ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਜ਼ਬਰਦਸਤ ਝੜਪ ਹੋ ਗਈ ਹੈ, ਲਾਠੀ ਚਾਰਜ ਹੋਇਆ ਤੇ ਕਈ ਇਸ ਦੇ ਵਿੱਚ ਕਿਸਾਨ ਜਿਹੜੇ ਜ਼ਖਮੀ ਹੋਏ ਨੇ। ਤਾਂ ਉੱਥੇ ਹੀ ਦੱਸਿਆ ਜਾ ਰਿਹਾ ਕਿ ਪੁਲਿਸ ਅਧਿਕਾਰੀ ਜਿਹੜੇ ਆ ਉੱਥੇ ਮੌਜੂਦ ਸੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਉਹ ਵੀ ਜ਼ਖਮੀ ਹੋਏ ਨੇ। ਇਸ ਦੇ ਵਿੱਚ ਤਿੰਨ ਐਸਐਚਓ ਦੱਸੇ ਜਾ ਰਹੇ ਨੇ ਕਿ ਜਿਹੜੇ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਜਿਹੜੀ ਗੈਸ ਪਾਈਪਲਾਈਨ ਪੈ ਰਹੀ ਹੈ ਉਸ ਦਾ ਵਿਰੋਧ ਕਰਨ ਲਈ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਤਾਂ ਪੁਲਿਸ ਨੇ ਇਹਨਾਂ ਨੂੰ ਰੋਕਿਆ ਤੇ ਲਾਠੀ ਚਾਰਜ ਜਿਹੜਾ ਹੋ ਗਿਆ ਤੇ ਇੱਕ ਦੂਜੇ ਤੇ ਪੁਲਿਸ ਕਿਸਾਨਾਂ ਦੇ ਵੱਲੋਂ ਕਿਸਾਨ ਅਤੇ ਪੁਲਿਸ ਦੇ ਵਿਚਕਾਰ ਲਾਠੀ ਚਾਰਜ। ਪੂਰੀ ਜਾਣਕਾਰੀ ਲੈ ਲੈਣੇ, ਮੇਰੇ ਨਾਲ ਸਹਿਯੋਗੀ ਮੇਰੇ ਜੁੜੇ ਨੇ ਸੂਰਜ। ਕਿਸ ਤਰ੍ਹਾਂ ਇਹ ਪੂਰਾ ਮਾਮਲਾ ਹੈ?
ਜੀ ਦੇਖੋ ਭਾਵਨਾ, ਸਭ ਤੋਂ ਪਹਿਲਾਂ ਗੱਲ ਕੀਤੀ ਜਾਏ ਤਾਂ ਕਿਸਾਨ ਜਿਹੜੇ ਨੇ ਆ ਸੰਗਰੂਰ ਵਾਲੇ ਇਲਾਕੇ ਤੋਂ ਆਏ ਸੀਗੇ ਤੇ ਇਹਨਾਂ ਨੇ ਜਿਹੜਾ ਹੈ Mansa ਵੱਲ ਨੂੰ ਜਾ ਰਹੇ ਸੀਗੇ, ਤਾਂ ਰਸਤੇ ਵਿੱਚ ਜਿਹੜਾ ਹੈਗਾ ਝੜਪ ਹੁੰਦੀ ਹੈ। Mansa ਵਿੱਚ ਜਿਹੜੀ ਹੈਗੀ ਪੁਲਿਸ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਅਤੇ ਉਸ ਦੌਰਾਨ ਕਾਫੀ ਗਹਿਮਾ ਗਹਿਮੀ ਇਹਨਾਂ ਦੀ ਵੱਧਦੀ ਹੈ ਅਤੇ ਕਈ ਤਰੀਕੇ ਦੇ ਆਰੋਪ ਜਿਹੜੇ ਨੇ ਪੁਲਿਸ ਦੇ ਉੱਤੇ ਵੀ ਲਗਾਏ ਜਾਂਦੇ ਨੇ ਕਿ ਗੱਡੀਆਂ ਭੰਨੀਆਂ ਗਈਆਂ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, ਦੂਜਾ ਪੱਖ ਇਸ ਵਕਤ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਈ ਪੁਲਿਸ ਅਧਿਕਾਰੀ ਨੇ ਉਹ ਜ਼ਿਆਦਾ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਕਿ ਐਸਐਚਓ ਜੋ Mansa ਦੱਸੇ ਜਾ ਰਹੇ ਨੇ, ਉਹਨਾਂ ਦੀਆਂ ਬਾਹਾਂ ਜਿਹੜੀਆਂ ਨੇ ਉਹ ਦੱਸਦੇ ਨੇ ਕਿ ਉਹ ਟੁੱਟ ਚੁੱਕੀਆਂ ਨੇ, ਉਹ ਤੋੜੀਆਂ ਗਈਆਂ ਨੇ। ਤਾਂ ਇਸ ਤਰੀਕੇ ਇੱਕ ਵੱਡੀ ਝੜਪ ਕਿਹਾ ਜਾ ਸਕਦਾ ਇਸ ਨੂੰ ਹੋਈ ਹੈ, ਜਿਸ ਵਿੱਚ ਕਿ ਕਿਸਾਨ ਵੀ ਕਿਤੇ ਨਾ ਕਿਤੇ ਜ਼ਖਮੀ ਹੋਏ ਨੇ। ਦੂਜੇ ਪਾਸੇ ਜੋ ਜਾਣਕਾਰੀ ਆ ਰਹੀ ਕਿ ਕਈ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਦੀ ਸੱਟਾਂ ਸੱਟਾਂ ਜਿਹੜੀਆਂ ਨੇ ਬੇਹੱਦ ਜ਼ਿਆਦਾ ਵੱਜੀਆਂ ਨੇ। ਹਾਲ ਦੀ ਘੜੀ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਨੂੰ ਜਿੱਥੇ ਪਹੁੰਚਣਾ ਸੀਗਾ, ਤਮਾਮ ਰੋਕਾਂ ਦੇ ਬਾਵਜੂਦ ਕਿਸਾਨ ਜਿਹੜੇ ਨੇ ਉਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਲੋਕੇਸ਼ਨ ਤੇ, ਅਤੇ ਅੱਜ ਦਾ ਦਿਨ ਜਿਹੜਾ ਕਾਫੀ ਵੱਡਾ ਰਹਿਣ ਵਾਲਾ ਹੈ, ਕਿਉਂਕਿ ਜਿੱਥੇ ਪੁਲਿਸ ਲਗਾਤਾਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਉੱਥੇ ਕਿਸਾਨ ਉੱਥੇ ਪਹੁੰਚ ਜਾਂਦੇ ਨੇ ਤਾਂ ਝੜਪ ਜਿਹੜੀ ਜ਼ਿਆਦਾ ਹੋਈ ਹੈ ਉਸ ਵਿੱਚ ਪੁਲਿਸ ਕਰਮੀ ਜਿਹੜੇ ਨੇ ਜ਼ਿਆਦਾ ਸੱਟਾਂ ਹੁਣ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਕਿ ਉਹਨਾਂ ਤੇ ਹੋਈ, ਉਹਨਾਂ ਦੇ ਸੱਟਾਂ ਜਿਹੜੀਆਂ ਨੇ ਜ਼ਿਆਦਾ ਵੱਜੀਆਂ ਨੇ, ਜਿਸ ਦਾ ਕਿਤੇ ਨਾ ਕਿਤੇ ਅਸਰ ਵੇਖਣ ਨੂੰ ਮਿਲ ਸਕਦਾ ਕਿ ਅੱਜ ਦਾ ਦਿਨ ਜਿਹੜਾ ਹੈਗਾ ਕਾਫੀ ਵੱਡਾ ਰਹਿਣ ਵਾਲਾ ਹੈ। ਪੁਲਿਸ ਉਹਨਾਂ ਨੂੰ ਉੱਥੋਂ ਹਟਾਉਣ ਵਿੱਚ ਕਾਮਯਾਬ ਹੁੰਦੀ ਹੈ ਜਾਂ ਕਿਸਾਨ ਜਿਹੜੇ ਨੇ ਆਪਣਾ ਪ੍ਰੋਟੈਸਟ ਅੱਗੇ ਵਧਾਉਣਗੇ, ਕਿਉਂਕਿ ਲਗਾਤਾਰ ਪ੍ਰੋਟੈਸਟ ਕਰਨ ਤੋਂ ਕਿਸਾਨਾਂ ਨੂੰ ਰੋਕਿਆ ਗਿਆ ਸੀਗਾ, ਪਰ ਲਗਾਤਾਰ ਕਿਸਾਨ ਜਿਹੜੇ ਨੇ ਇਕੱਠਾ ਹੋ ਰਹੇ ਸੀਗੇ ਅਤੇ ਇਹ ਵਾਲੇ ਕਿਸਾਨ ਜਿਹੜੇ ਨੇ ਸੰਗਰੂਰ ਇਲਾਕੇ ਵਿੱਚ ਉੱਥੋਂ ਇਕੱਠਾ ਹੋ ਕੇ ਇਸ ਵੱਲ ਨੂੰ ਆ ਰਹੇ ਸੀਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਹੈਗੀ ਆ ਉਸ ਜਥੇਬੰਦੀ ਕਿਸਾਨ ਜਿਹੜੇ ਨੇ ਦੱਸੇ ਜਾ ਰਹੇ ਨੇ।
ਬਿਲਕੁਲ ਸੂਰਜ, ਬਹੁਤ ਵੱਡੀ ਝੜਪ ਆ ਜਿਸ ਦੇ ਵਿੱਚ ਜਿਹੜੇ ਆ ਪੁਲਿਸ ਕਰਮੀ ਜਿਹੜੇ ਆ ਉਹ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੀਆਂ ਬਾਹਾਂ ਤੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ, ਟੁੱਟ ਚੁੱਕੀਆਂ, ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ। ਤੇ ਉੱਥੇ ਮੈਂ ਪੁੱਛਣਾ ਚਾਹੂੰਗੀ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਗੈਸ ਪਾਈਪਲਾਈਨ ਦਾ ਹੀ ਇਹ ਵਿਰੋਧ ਕਰਨ ਲਈ ਉੱਥੇ ਪਹੁੰਚੇ ਸੀ ਜਾਂ ਮੋਰਚਾ ਲਗਾਇਆ ਹੋਇਆ ਸੀ ਇਹਨਾਂ ਦੇ ਵੱਲੋਂ ਪਹਿਲਾਂ ਹੀ?
ਜੀ ਦੇਖੋ, ਲਗਾਤਾਰ ਕਿਸਾਨ ਜਿਹੜੇ ਨੇ ਚਾਹੇ ਭਾਰਤਮਾਲਾ ਜੋ ਰੋਡ ਹੈਗਾ ਉਸ ਦਾ ਵਿਰੋਧ ਵੀ ਲਗਾਤਾਰ ਚੱਲ ਰਿਹਾ ਸੀਗਾ। ਦੂਜੇ ਪਾਸੇ ਜਿਹੜਾ ਹੈਗਾ ਉਹ ਜੋ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਹੋਰ ਵਿਰੋਧ ਪ੍ਰਦਰਸ਼ਨ ਜਿਹੜਾ ਸ਼ੁਰੂ ਹੋਣਾ ਸੀਗਾ, ਉਸ ਵਿੱਚ ਕਿਸਾਨ ਜਿਹੜੇ ਤੇ ਪਹੁੰਚ ਰਹੇ ਸੀਗੇ। ਪਹਿਲੇ ਵੀ ਕਿਸਾਨ ਜਿਹੜੇ ਨੇ ਉਸ ਜਗ੍ਹਾ ਤੇ ਪਹੁੰਚੇ ਹੋਏ ਨੇ, ਤਾਂ ਦੂਜੇ ਪਾਸੇ ਇਹ ਦੂਜਾ ਜਿਹੜਾ ਗਰੁੱਪ ਹੈਗਾ ਕਿਸਾਨਾਂ ਦਾ ਜੋ ਸੰਗਰੂਰ ਵਾਲੇ ਇਲਾਕੇ ਦਾ ਸੀਗਾ, ਇਹਨਾਂ ਨੇ ਉੱਥੇ ਪਹੁੰਚਣਾ ਸੀਗਾ, ਜਿਸ ਨੂੰ ਕਿ ਰਸਤੇ ਦੇ ਵਿੱਚ ਪੁਲਿਸ ਜਿਹੜੀ ਰਾਤ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਕਾਫੀ ਲੰਬੇ ਸਮੇਂ ਤੱਕ ਜਿਹੜੀ ਆਪਸੀ ਉੱਤੇ ਬਹਿਸਬਾਜ਼ੀ ਚੱਲਦੀ ਹੈ, ਕਾਫੀ ਕੁਝ ਹੁੰਦਾ ਹੈ।
ਜਿਹੜਾ ਲਾਠੀਚਾਰਜ ਵੀ ਕੀਤਾ ਜਾਂਦਾ ਹੈ, ਪੁਲਿਸ ਨਾਲ ਧੱਕਾ ਮੁੱਕੀ ਕਾਫੀ ਹੁੰਦੀ ਹੈ। ਉਸ ਤਮਾਮ ਰੋਕਾਂ ਦੇ ਬਾਵਜੂਦ ਜਿਹੜੇ ਕਿਸਾਨ ਉੱਥੇ ਇਸ ਵਕਤ ਪਹੁੰਚ ਚੁੱਕੇ, ਤਾਂ ਯਕੀਨਨ ਅੱਜ ਦਾ ਦਿਨ ਜਿਹੜਾ ਹੈਗਾ ਕੁਝ ਵੱਡਾ ਹੀ ਹੋ ਸਕਦਾ, ਕੁਛ ਨਾ ਕੁਛ ਤੋਂ ਵੱਡੀ ਖਬਰ ਅੱਜ ਨਿਕਲ ਕੇ ਸਾਹਮਣੇ ਆ ਸਕਦੀ ਹੈ।
ਧੰਨਵਾਦ ਸੂਰਜ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਮੇਰੀ ਸਹਿਯੋਗੀ ਸੀ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਇਹ ਝੜਪ ਹੁੰਦੀ ਹੈ, ਇੰਨੀ ਜ਼ਬਰਦਸਤ ਝੜਪ ਹੁੰਦੀ ਆ ਜਿਸ ਦੇ ਵਿੱਚ ਪੁਲਿਸ ਕਰਮੀ ਜਿਹੜੇ ਉੱਥੇ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਿਸਾਨਾਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਜਾਂਦਾ ਤੇ ਇਸ ਵਿਚਕਾਰ ਕਿਸਾਨਾਂ ਦੀਆਂ ਜਿਹੜੀਆਂ, ਮਾਫ ਕਰਨਾ, ਜਿਹੜੇ ਪੁਲਿਸ ਕਰਮੀ ਨੇ ਉਹਨਾਂ ਦੀਆਂ ਬਾਹਾਂ ਤੱਕ ਵੀ ਟੁੱਟ ਜਾਂਦੀਆਂ ਨੇ, ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ। ਤਿੰਨ ਐਸਐਚਓ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ। ਵੱਡੀ ਖਬਰ ਆ, ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਝੜਪ ਹੁੰਦੀ ਆ, ਲਾਠੀ ਚਾਰਜ ਹੁੰਦਾ ਜਿਸ ਦੇ ਵਿੱਚ ਤਿੰਨ ਪੁਲਿਸ ਕਰਮੀ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਦੱਸਦੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲੇਲੇਵਾਲ ਗੈਸ ਪਾਈਪਲਾਈਨ ਮੋਰਚਾ ਸੰਘਰਸ਼ ਦੇ ਵਿੱਚ ਰਾਤ ਸਮੇਂ ਪਿੰਡ ਦੇ ਵਿੱਚ ਪਹੁੰਚਣ ਦਾ ਐਲਾਨ ਕੀਤਾ ਸੀਗਾ ਤੇ ਜਦੋਂ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉੱਥੇ ਮੋਰਚਾ ਲਗਾਇਆ ਹੁੰਦਾ ਤੇ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਇਸ ਤਰ੍ਹਾਂ ਝੜਪ ਹੋ ਜਾਂਦੀ ਹੈ ਤੇ ਕਈ ਕਿਸਾਨ ਜਿਹੜੇ ਹੁੰਦੇ ਆ ਉਹਨਾਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਜਾਂਦਾ ਤੇ ਹਮਲਾ ਇਸ ਦੌਰਾਨ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਕਈ ਪੁਲਿਸ ਕਰਮੀ ਸੀ ਇਸ ਦੇ ਵਿੱਚ ਜਿਹੜੇ ਸੁਰੱਖਿਆ ਉੱਥੇ ਮੌਜੂਦ ਸੀਗੇ ਉਹਨਾਂ ਦੀਆਂ ਬੁਰੀ ਤਰ੍ਹਾਂ ਬਾਹਾਂ ਟੁੱਟ ਜਾਂਦੀਆਂ ਨੇ, ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ। ਤਿੰਨ ਐਸਐਚਓ ਦੱਸੇ ਜਾ ਰਹੇ ਨੇ ਕਿ ਜਿਹੜੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। Mansa ਦੇ ਵਿੱਚ ਇਹ ਝੜਪ ਹੁੰਦੀ ਆ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ, Mansa ਦੇ ਵਿੱਚ ਝੜਪ ਹੁੰਦੀ ਆ ਤੇ Mansa ਦੇ ਵਿੱਚ ਪੁਲਿਸ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤੇ ਇਹਨਾਂ ਦੇ ਵੱਲੋਂ ਵੀ ਪੁਲਿਸ ਤੇ ਲਾਠੀਚਾਰਜ ਜਿਹੜਾ ਕੀਤਾ ਗਿਆ ਹੈ, ਡੰਡਿਆਂ ਦੇ ਨਾਲ ਜਿਹੜਾ ਰੋਕ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਉਸ ਦੇ ਵਿੱਚ ਤਿੰਨ ਪੁਲਿਸ ਕਰਮੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ।
ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ ਕਿਸਾਨ ਭਿੜਦੇ ਹੋਏ। ਜਿਹੜੀ ਭੀਖੀ ਤੋਂ ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ Mansa, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਣੀ ਭਿੜਦੇ ਹੋਏ ਲੋਕ ਆਏ ਨੇ। ਜਣੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਜਣੀ ਬੱਸਾਂ ਦੇ ਇੱਟਾਂ ਮਾਰ ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ, ਲਗਭਗ ਵੀਹ ਪੱਚੀ ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ, ਇਸ ਕਰਕੇ ਲੇਲੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ, ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ, ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਭਰਾ ਸਾਡੇ ਲੜੇ ਨੇ ਬਹੁਤ ਜਜ਼ਬੇ ਨਾਲ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੁਲਿਸ।